ਅਸੀਂ Shambhu Border ਤੇ ਮੌਜੂਦ ਹਾਂ ਤੇ ਮੇਰੇ ਖੱਬੇ ਪਾਸੇ ਤੁਸੀਂ ਦੇਖੋ ਕਿਵੇਂ ਹਰਿਆਣਾ ਸਰਕਾਰ ਨੇ, ਹਰਿਆਣਾ ਪੁਲਿਸ ਨੇ ਇਸ ਹਾਈਵੇ ਦੀ ਬੈਰੀਕੇਡਿੰਗ ਕੀਤੀ ਹੋਈ ਹੈ। ਪਿਛਲੇ 5 ਮਹੀਨਿਆਂ ਤੇ ਇਸ ਹਾਈਵੇ ਦੇ ਵਿੱਚ ਜਿਹੜਾ ਟ੍ਰੈਫਿਕ ਹੈ ਉਹਦੀ ਆਵਾਜਾਈ ਰੁਕੀ ਪੜੀ ਹੈ ਤੇ ਲੋਕ ਜਿਹੜੇ ਸਥਾਨਕ ਲੋਕੀ ਨੇ, ਸਟੂਡੈਂਟਸ ਨੇ, ਵਪਾਰੀ ਵਰਗ ਨੇ, ਸਾਰੇ ਪਰੇਸ਼ਾਨ ਨੇ। ਤੇ ਹੁਣ ਅੱਜ ਬੁੱਧਵਾਰ ਨੂੰ ਪੰਜਾਬ ਤੇ ਹਰਿਆਣਾ high court ਨੇ ਇੱਕ ਅਹਿਮ ਫੈਸਲਾ ਲੈਂਦੇ ਹੋਏ ਹਰਿਆਣਾ ਤੇ ਪੰਜਾਬ ਸਰਕਾਰ ਨੂੰ ਆਦੇਸ਼ ਦਿੱਤਾ ਹੈ ਕਿ ਤੁਸੀਂ ਇਹ ਜਿਹੜੀ ਬੈਰੀਕੇਡਿੰਗ ਕੀਤੀ ਹੋਈ ਹੈ ਉਸ ਨੂੰ ਹਟਾਓ। ਜੇ ਕਿਸਾਨ ਦਿੱਲੀ ਵੱਲ ਜਾਣਾ ਚਾਹੁੰਦੇ ਨੇ ਤੇ ਉਹਨਾਂ ਨੂੰ ਜਾਣ ਦਿੱਤਾ ਜਾਏ, ਕਿਉਂਕਿ ਉਹਨਾਂ ਦਾ ਰਾਈਟ ਆ ਕਿ ਉਹ ਆਪਣੀ ਮੰਗਾਂ ਮਨਾਉਣ ਦੇ ਲਈ ਦਿੱਲੀ ਜਾਣ। ਤੇ ਅੱਜ ਬੜੀ ਰਾਹਤ ਜਿਹੜੀ ਲੋਕਲ ਸਥਾਨਕ ਲੋਕਾਂ ਨੂੰ ਜਾਂ ਫਿਰ ਤੁਸੀਂ ਕਹਿ ਲਓ ਕਿਸਾਨ ਆਗੂਆਂ ਨੂੰ ਵੀ ਮਿਲਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਹੁਣ ਕੋਰਟ ਨੇ ਸਾਫ਼ ਕਰ ਦਿੱਤਾ ਕਿ 7 ਦਿਨਾਂ ਦੇ ਅੰਦਰ ਇਹ ਜਿਹੜੀ ਬੈਰੀਕੇਡਿੰਗ, 7 ਲੇਅਰ ਬੈਰੀਕੇਡਿੰਗ ਹਰਿਆਣਾ ਪੁਲਿਸ ਨੇ ਕੀਤੀ ਹੋਈ ਹੈ, ਉਸ ਨੂੰ ਹਟਾ ਦਿੱਤਾ ਜਾਏਗਾ। ਤੇ ਜਿਹੜੇ ਸਟੂਡੈਂਟਸ ਨੇ ਜਾਂ ਫਿਰ ਵਪਾਰੀ ਵਰਗ ਨੇ ਜਿਹੜਾ ਪਿੰਡਾਂ ਦੇ ਰਾਹੀਂ ਕਈ ਕਿਲੋਮੀਟਰ ਦਾ ਲੰਬਾ ਸਫ਼ਰ ਤੈਅ ਕਰਕੇ ਰਾਜਪੁਰਾ ਜਾਂ ਫਿਰ ਦੂਜੀ ਥਾਂ ਤੇ ਪਹੁੰਚ ਰਿਹਾ ਸੀ, ਉਹਨਾਂ ਨੂੰ ਹੁਣ ਥੋੜ੍ਹੀ ਜਿਹੀ ਨਿਜਾਤ ਮਿਲੇਗੀ। ਤੇ ਫਾਰਮਰਸ ਜਿਹੜੇ ਕਿਸਾਨ ਆਗੂ ਨੇ, ਉਹਨਾਂ ਨੇ ਵੀ ਇਸ high court ਦੇ ਇਸ ਫੈਸਲੇ ਦਾ ਸਵਾਗਤ ਕੀਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜੇ ਸਰਕਾਰ ਸਾਡੀ ਗੱਲ ਮੰਨ ਲਵੇ ਤੇ ਅਸੀਂ ਇੱਥੇ ਆਪਣਾ ਵਾਪਸ ਜਾਣ ਦਾ ਪ੍ਰੋਗਰਾਮ ਵੀ ਕਰ ਸਕਦੇ ਹਾਂ। ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਤੇ ਫਿਰ ਅਸੀਂ ਦਿੱਲੀ ਤੋਂ ਜਾਵਾਂਗੇ। 5 ਮਹੀਨੇ ਤੇ ਉਹਨਾਂ ਤੋਂ ਲਗਾਤਾਰ ਇਸ ਦਾ ਇੰਤਜ਼ਾਰ ਸੀ ਤੇ ਹੁਣ ਪੰਜਾਬ ਤੇ high court ਨੇ ਸਾਫ਼ ਕਰ ਦਿੱਤਾ ਕਿ 7 ਦਿਨਾਂ ਦੇ ਅੰਦਰ ਇਹ ਜਿਹੜੀ ਬੈਰੀਕੇਡਿੰਗ ਹੈ ਇਹ ਹਟਾ ਲਿੱਤੀ ਜਾਏਗੀ। ਕੈਮਰਾ ਪਰਸਨ ਗੁੰਜੀਤ ਕੁਮਾਰ ਦੇ ਨਾਲ ਮਨਜੀਤ ਸਹਿਗਲ, Shambhu Border.